ਚੌਦਾਂ ਅਗਸਤ, ਪੰਦਰਾਂ ਅਗਸਤ ਦੋਵਾਂ ਦੇਸ਼ਾਂ ਦੇ ਵਿੱਚ ਆਪੋ ਆਪਣੇ ਢੰਗ ਦੇ ਨਾਲ ਆਜ਼ਾਦੀ ਦੇ ਜਸ਼ਨ ਮਨਾਏ ਜਾਂਦੇ ਆ, ਪਰ ਉਹਨਾਂ ਜਸ਼ਨਾਂ ਦੇ ਵਿੱਚ ਇੱਕ ਹੰਝੂ, ਇੱਕ ਤਕਲੀਫ, ਇੱਕ ਦਰਦ ਜੋ ਪੰਜਾਬ ਦੇ ਬਸ਼ਿੰਦਿਆਂ ਦੇ ਅੰਦਰ ਅੱਜ ਵੀ ਤਰੋ ਤਾਜ਼ਾ ਆ, ਉਹਨੂੰ ਮਹਿਸੂਸ ਕਰਨ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਚਾਹੇ ਲਹਿੰਦੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਚੜ੍ਹਦੇ ਪੰਜਾਬ ਦੀ। ਕਹਿ ਦਿੰਦੇ ਨੇ ਕਿ ਦੇਸ਼ ਦਾ ਬਟਵਾਰਾ ਹੋ ਗਿਆ, ਦੇਸ਼ ਦੀ ਵੰਡ ਹੋ ਗਈ, ਪਰ ਸੱਚ ਹੈ ਕਿ ਪੰਜਾਬ ਦਾ ਉਜਾੜਾ ਹੋ ਗਿਆ ਸੀ ਜਾਂ ਪੰਜਾਬ ਦਾ ਬਟਵਾਰਾ ਹੋ ਗਿਆ ਸੀ। ਪੰਜਾਬ ਦਾ ਬਹੁਤ ਕੁਝ, ਚਾਹੇ ਸਾਡੇ ਧਾਰਮਿਕ ਸਥਾਨਾਂ ਦੀ ਗੱਲ ਕਰੀਏ, ਸਾਡੀ ਭਾਸ਼ਾ ਦੀ ਗੱਲ ਕਰੀਏ, ਸਾਡੇ ਸੱਭਿਆਚਾਰ ਦੀ ਗੱਲ ਕਰੀਏ, ਸਾਡੇ ਸਾਹਿਤ ਦੀ ਗੱਲ ਕਰੀਏ ਜਾਂ ਸਾਡੇ ਸੰਗੀਤ ਦੀ ਗੱਲ ਕਰੀਏ, ਤੇ ਉਹਦੇ ਨਾਲ ਜਿਹੜੀ ਭਾਈਚਾਰਕ ਸਾਂਝ ਵੰਡੀ ਗਈ, ਉਹਦਾ ਦਰਦ ਮਹਿਸੂਸ ਕਰਦੇ ਆ, ਉਹਦਾ ਖਮਿਆਜ਼ਾ ਭੁਗਤ ਰਹੇ ਆ। ਕੇਵਲ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਦਾ ਸਫ਼ਰ ਜਿਹੜਾ ਆ, ਉਹ ਹਜ਼ਾਰਾਂ ਕਿਲੋਮੀਟਰ ਵਰਗਾ ਮਹਿਸੂਸ ਹੁੰਦਾ ਆ ਕਿ ਬਿਨਾਂ ਵੀਜ਼ੇ ਤੋਂ ਅਸੀਂ ਉੱਧਰ ਨਹੀਂ ਜਾ ਸਕਦੇ।